ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਬੈਡਮਿੰਟਨ ਖੇਡੀ ਆ ਐਮਐਲਏ ਸਾਹਿਬ, ਅੱਜ ਬੈਡਮਿੰਟਨ ਖੇਡਦੇ ਤੁਸੀਂ ਨਜ਼ਰ ਆਏ ਹੋ ਅੱਜ ਨਾ, ਅ, ਅ, ਬਹੁਤ ਰੁਝੇਵੇਂ ਭਰੀ ਜ਼ਿੰਦਗੀ ਹੁੰਦੀ ਹੈ ਇੱਕ ਵਿਧਾਇਕ ਦੀ, ਤੇ ਕਿਵੇਂ ਲੱਗਿਆ ਸਰ ਤੁਸੀਂ ਅੱਜ ਲੋ- ਅ, ਸ਼ਹਿਰ ਦੇ ਲੋਕਾਂ ਨਾਲ ਬੈਡਮਿੰਟਨ ਖੇਡਿਆ?
ਨਹੀਂ ਵਧੀਆ, ਸਾਡੀ ਸਾਰੀ ਟੀਮ ਖੜੀ ਆ, ਜਿਹੜੇ ਪੁਰਾਣੇ ਸਾਥੀ ਖੇਡਦੇ ਨੇ। ਕਈ ਵਾਰ ਕਿਹਾ ਵੀ ਭਾਈ ਆ- ਆਓ, ਟਾਈਮ ਨਹੀਂ ਲੱਗਦਾ ਹੈਗਾ, ਕਿਉਂਕਿ ਸਾਡੇ ਆ ਮੁਖਤਿਆਰ ਸਿੰਘ ਕਰਕੇ ਕ੍ਰਿਕਟ ਵੀ ਖੇਡਦੇ ਨੇ ਸਾਰੇ, ਤਾਂ ਇਹਨਾਂ ਨੇ ਵੀ ਕਈ ਵਾਰ ਬੁਲਾਇਆ ਉੱਥੇ, ਪਰ ਟਾਈਮ ਨਹੀਂ ਲੱਗਦਾ ਸਵੇਰੇ ਅ, ਖੇਡਣ ਦਾ, ਸ਼ਾਮ ਨੂੰ ਵੀ ਕਿਸੇ ਵੀ ਟਾਈਮ ਖੇਡਣ ਦਾ ਟਾਈਮ ਨਹੀਂ ਲ- ਲੱਗਦਾ। ਅੱਜ ਸਾਡਾ ਯੋਗ ਡੇ ਸੀ, ਅਸੀਂ ਆਏ ਤੇ ਫਿਰ ਅਸੀਂ ਅੱਜ ਬੈਡਮਿੰਟਨ ਦੇ ਵੀ ਡਿਪਟੀ ਸਾਹਿਬ ਨੇ ਮੇਰੇ ਨਾਲ, ਐਸਡੀਐਮ ਸਾਹਿਬ, ਤੇ ਅਸੀਂ ਸਾਰਿਆਂ ਨੇ ਅੱਜ ਖੇਡਿਆ। ਚਲੋ ਵਧੀਆ ਲੱਗਿਆ, ਬੜੀਆਂ ਗੱਲਾਂ ਸਿੱਖਣ ਨੂੰ ਮਿਲੀਆਂ ਨੇ ਤੇ ਬੜੇ ਜਿਹੜੀਆਂ ਡਿਮਾਂਡਾਂ ਨੇ ਉਹ ਵੀ ਖੜੇ ਨੇ, ਮਿਲੀਆਂ ਨੇ, ਜਿਹੜੀਆਂ ਜਿਹੜੀਆਂ ਪੂਰੀਆਂ ਕਰ ਸਕਦੇ ਹੋਏ ਪਹਿਲ ਦੇ ਆਧਾਰ ਤੇ ਸਾਰੀਆਂ ਪੂਰੀਆਂ ਕਰਾਂਗੇ।
ਅੱਜ ਸ਼ਹਿਰ ਵਾਸੀਆਂ ਨਾਲ ਜਦੋਂ ਗੱਲ ਹੋ ਰਹੀ ਸੀ, ਉਹ ਕਹਿੰਦੇ ਸਾਨੂੰ ਬਹੁਤ ਵਧੀਆ ਲੱਗਿਆ ਵੀ ਜਿਹੜੇ ਸੈਲੀਬ੍ਰਿਟੀ ਆ, ਉਹ ਕਹਿੰਦੇ ਸਾਡੇ ਨਾਲ ਯੋਗਾ ਕੀਤਾ ਉਹਨਾਂ ਨੇ। ਉਹ ਕਹਿੰਦੇ ਇਹੋ ਜਿਹਾ ਪ੍ਰੋਗਰਾਮ ਇੱਕ ਮਹੀਨੇ 'ਚ ਹੋਣਾ ਚਾਹੀਦਾ, ਹੋ ਪੋਸੀਬਲ ਹੋ ਸਕਦਾ?
ਸੈਲੀਬ੍ਰਿਟੀ ਕੌਣ?
ਬਈ ਵਿਧਾਇਕ ਆ, ਡੀਐਸਪੀ ਸਾਹਿਬ ਆ, ਉਹ ਕਹਿੰਦੇ ਇੱਥੇ ਪਹੁੰਚੇ ਆ। ਨਹੀਂ, ਮੈਂ ਜਿਹੜਾ ਉਹਨਾਂ ਨੇ ਗੱਲ ਕਹੀ, ਮੈਂ ਉਹੀ ਗੱਲ ਸਰ ਤੁਹਾਨੂੰ ਕਹੀ ਹੈ।
ਅਸੀਂ ਸੈਲੀਬ੍ਰਿਟੀ ਨਹੀਂ, ਮੈਂ ਤਾਂ ਨਾਲ ਹੀ ਰਹਿਣਾ ਇਹਨਾਂ ਦੇ, ਅਸੀਂ ਤਾਂ ਖੇਡਦੇ ਰਹਿੰਦੇ ਹਾਂ ਰੋਜ਼, ਯੋਗ ਵੀ ਕਰਦੇ ਰਹਿੰਦੇ ਹਾਂ।
ਮੇਰੀਆਂ ਭੈਣਾਂ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ ਅੱਜ ਸਾਡੇ ਨਾਲ ਬਹੁਤ ਵਧੀਆ ਲੱਗਿਆ, ਉਹਨਾਂ ਸਾਡੇ ਨਾਲ ਬਹਿ ਕੇ ਯੋਗਾ ਕੀਤਾ, ਵੀ ਇਹ ਮਹੀਨੇ ਚੱਕਰ ਹੀ ਹੋਣਾ ਚਾਹੀਦਾ, ਪੋਸੀਬਲ ਹੋ ਸਕਦਾ?
ਜੇ ਮੇਰੀਆਂ ਭੈਣਾਂ ਨੂੰ ਬਹੁਤ ਵਧੀਆ ਲੱਗਿਆ, ਜਿੱਥੇ ਭੈਣਾਂ ਮੈਨੂੰ ਕਹਿਣਗੀਆਂ ਮੈਂ ਉੱਥੇ ਹੀ ਆ ਜਾਊਂਗਾ, ਜਿੱਥੇ ਵੀ ਉਹ ਭੈਣਾਂ ਯੋਗ ਕਰਦੀਆਂ ਨੇ, ਜੇ ਤੁਸੀਂ ਉਹ ਸਾਨੂੰ ਬੁਲਾਉਣਗੇ, ਕਿਉਂਕਿ ਅਸੀਂ ਟੀਚਰ ਦਿੱਤੇ ਹੋਏ ਨੇ, ਗਵਰਨਮੈਂਟ ਵੱਲੋਂ ਟੀਚਰ ਪ੍ਰੋਵਾਈਡ ਕੀਤੇ ਹੋਏ ਨੇ ਜਿਹੜੇ ਯੋਗ ਕਰਾਉਂਦੇ ਨੇ। ਉਹ ਦੱਸ ਰਹੇ ਸੀ ਬਹੁਤ ਵਧੀਆ ਰਿਵਿਊ ਆ, ਮਤਲਬ ਜਿਹੜੇ ਟੀਚਰ ਸਵੇਰੇ ਆਉਂਦੇ ਨੇ, ਉਹ ਭੈਣ ਦੱਸ ਰਹੇ ਸੀ, ਕਹਿੰਦੇ ਕੁਛ ਵੀ ਹੋ ਜੇ, ਮੀਂਹ ਹਨੇਰੀ ਹੋ ਜੇ, ਜਿਹੜੇ ਯੋਗ ਦੇ ਟੀਚਰ ਨੇ ਉਹਨਾਂ ਦੇ ਅਜੇ ਤੱਕ ਇੱਕ ਵੀ ਨਾਗਾ ਨਹੀਂ ਪਿਆ ਗਾ, ਮਤਲਬ ਇੱਕ ਦਿਨ ਛੁੱਟੀ ਤੇ ਨਹੀਂ ਗਏ, ਇੱਕ ਦਿ- ਦਿਨ ਵੀ ਮਿਸ ਨਹੀਂ ਹੋਇਆਗਾ। ਤਾਂ ਇਹ ਸਾਡੇ ਸ਼ਹਿਰ ਵਾਸਤੇ ਚੰਗੀਆਂ ਚੀਜ਼ਾਂ ਨੇ। ਪੂਰੇ ਪੰਜਾਬ ਦੇ ਵਿੱਚ ਲਗਭਗ ਅਸੀਂ ਇਕੱਤੀ ਸੌ ਸਤਾਹਠ ਜਗ੍ਹਾ 'ਤੇ ਅ, ਯੋਗਸ਼ਾਲਾਵਾਂ ਸ਼ੁਰੂ ਕੀਤੀਆਂ ਨੇ। ਸਾਡਾ ਆਪ ਆਉਣ ਦਾ ਅੱਜ ਅਸੀਂ ਡੇ ਮਨਾਇਆ, ਉਹਦਾ ਇਹੀ ਆ ਵੀ ਇਹ ਮੈਸੇਜ ਜਾਵੇ। ਜਿਵੇਂ ਹੁਣ ਤੁਸੀਂ ਮੀਡੀਆ ਨੇ ਕਵਰ ਕੀਤਾ ਤਾਂ ਇਹ ਮੈਸੇਜ ਆਊਗਾ ਲੋਕਾਂ ਤੱਕ। ਤੇ ਮੈਨੂੰ ਮੁੰਡਾ ਮੇਰੇ ਨਾਲ ਹੀ ਫੁੱਟਬਾਲ ਖੇਡਦਾ, ਸਾਡੇ ਗੁਆਂਢ ਚੀਦੇ ਪਿੰਡ ਤੋਂ ਆ, ਉਹ ਮੈਨੂੰ ਇੱਥੇ ਆ ਕੇ ਪਤਾ ਲੱਗਿਆ, ਉਹ ਕਹਿੰਦਾ ਆਪਾਂ ਤਾਂ ਰੋਜ਼, ਕਹਿੰਦਾ ਅਸੀਂ ਆਪਣੇ ਪਿੰਡ ਦੇ ਵਿੱਚ ਸਵੇਰੇ ਸਾਢੇ ਪੰਜ ਵਜੇ ਬੜੇ ਮੁੰਡੇ ਆਉਂਦੇ ਨੇ ਕਹਿੰਦਾ ਖੇਡਣ ਵਾਲੇ, ਅਸੀਂ ਕਹਿੰਦਾ ਡੇਲੀ ਯੋਗ ਕਰਦੇ ਆ। ਤਾਂ ਇਹ ਚੰਗੀਆਂ ਚੀਜ਼ਾਂ ਨੇ, ਇਹਦੇ ਨਾਲ ਲੋਕ ਬਿਮਾਰੀਆਂ ਤੋਂ ਦੂਰ ਰਹਿਣਗੇ।
ਜੀ ਸਰ, ਅੱਜ ਜਿਹੜੀ ਪੁਲਿਸ ਦੀ ਜਿਹੜੀ ਜ਼ਿੰਦਗੀ ਉਹ ਬੜੀ ਰੁਝੇਵਿਆਂ ਭਰੀ ਆ, ਬੜੀ ਟੈਨਸ਼ਨ ਭਰੀ ਆ। ਅੱਜ ਤੁਸੀਂ ਬੈਡਮਿੰਟਨ ਖੇਡਦੇ ਨਜ਼ਰ ਆਏ, ਬੜਾ ਦੇਖਣ ਵਾਲਾ ਮਾਹੌਲ ਸੀਗਾ ਉਸ ਟਾਈਮ, ਲੋਕੀ ਵੀ ਜਦੋਂ ਤੁਸੀਂ ਮੈਚ ਖੇਡ ਰਹੇ ਸੀਗੇ ਤੇ ਅਸ਼ਸ਼ ਕਰ ਉੱਠੇ। ਕੀ ਲੱਗਦਾ ਤੁਹਾਨੂੰ, ਇਹੋ ਜਿਹੇ ਇਵੈਂਟ ਮਹੀਨੇ 'ਚ ਹੋਣਾ ਨਹੀਂ ਚਾਹੀਦਾ?
ਬਹੁਤ ਚੰਗਾ ਲੱਗਿਆ ਜੀ, ਇਹੋ ਜਿਹੇ ਇਵੈਂਟ ਹੁੰਦੇ ਰਹਿਣ, ਚੰਗਾ ਲੱਗ ਰਿਹਾ। ਸਾਡੀ ਵੀ ਬਾਡੀ ਥੋੜ੍ਹੀ ਜਿਹੀ ਰਵਾਂ ਹੋ ਜਾਂਦੀ ਹੈ। ਅੱਜ ਮੈਂ ਬੈਡਮਿੰਟਨ, ਮੇਰੇ ਖਿਆਲ ਮੈਂ ਮੌੜ ਐਸ ਐਚ ਓ ਸੀਗਾ ਉਦੋਂ ਖੇਡਦੇ ਹੁੰਦੇ ਸੀਗੇ, ਪਰ ਫਿਰ ਗੋਡਿਆਂ ਦੀ ਪ੍ਰੋਬਲਮ ਆ ਗਈ। ਅੱਜ ਵੀ ਮੈਨੂੰ ਗੋਡਿਆਂ ਦੀ ਦਿੱਕਤ ਆ ਰਹੀ ਸੀਗੀ, ਇਸ ਕਰਕੇ ਹਮੇਸ਼ਾ ਤਾਂ ਨਹੀਂ ਖੇਡ ਸਕਦੇ, ਲੰਬੇ ਤੌਰ 'ਤੇ ਤਾਂ ਨਹੀਂ, ਚਲੋ ਕਦੇ ਕਦੇ ਹੋ ਜਾਇਆ ਕਰੇਗਾ। ਧੰਨਵਾਦ।
ਸਰ, ਕਿਵੇਂ ਕਹਾਂ, ਤੁਸੀਂ ਵੀ ਅੱਜ ਬੈਡਮਿੰਟਨ ਖੇਡੀ ਆ, ਕਿਵੇਂ ਲੱਗਿਆ ਜੀ?
ਹਾਂਜੀ ਜੀ, ਅੱਜ ਅਸੀਂ ਬੈਡਮਿੰਟਨ ਖੇਡੀ, ਸਾਨੂੰ ਸਾਡਾ ਪੁਰਾਣਾ ਟਾਈਮ ਯਾਦ ਆ ਗਿਆ ਜਦੋਂ ਅਸੀਂ ਸਕੂਲ ਟਾਈਮ 'ਚ, ਕਾਲਜ ਟਾਈਮ 'ਚ ਖੇਡਦੇ ਸੀਗੇ। ਉਹੀ ਮਾਹੌਲ ਫਿਰ ਰਿਵਿਊ ਹੋਇਆ ਅਤੇ ਬੜਾ ਵਧੀਆ ਲੱਗਿਆ। ਮੈਚ ਸਾਡਾ ਬੜਾ ਫਸਮਾ ਸੀਗਾ। ਮੈਂ ਅਤੇ ਪ੍ਰਧਾਨ ਜੀ ਇੱਕ ਪਾਸੇ ਸੀ, ਡੀ ਐਸ ਪੀ ਸਾਹਿਬ ਅਤੇ ਐਮ ਐਲ ਏ ਸਾਹਿਬ ਇੱਕ ਪਾਸੇ ਸੀ। ਅਸੀਂ ਸਾਡੇ ਥੋੜ੍ਹੀ ਜਿਹੀ ਓਲਡ ਏਜ ਆ, ਉਹ ਯੰਗ ਸੀਗੇ, ਪਰ ਫਿਰ ਵੀ ਅਸੀਂ ਉਹਨਾਂ ਨੂੰ ਟੱਕਰ ਦੇ ਸਕੇ, ਇਹ ਬੜੀ ਵੱਡੀ ਗੱਲ ਹੈ। Thank you.
ਜੀ ਸਰ, ਕੁਛ ਕਹਿਣਾ ਚਾਹੁੰਦੇ ਹੋ ਕੋਈ ਸ਼ਬਦ?
ਬਹੁਤ ਧੰਨਵਾਦ ਜੀ। ਬਸ ਇਹੀ ਹੈ ਕਿ ਯੂਥ ਨੂੰ ਚਾਹੀਦਾ ਕਿ ਉਹ ਐਸੇ ਜਿਹੜੇ ਉਪਰਾਲੇ ਕਰਨ ਔਰ ਗੇਮਾਂ ਦੇ ਵਿੱਚ ਅੱਗੇ ਆਉਣ।
ਸੁਖਾਨੰਦ ਡੀਐਸਪੀ ਬਾਘਾ ਪੁਰਾਣਾ ਨਜ਼ਰ ਆਏ, ਉਹਨਾਂ ਨੇ ਕਿਹਾ ਵੀ ਇਹ ਟੱਕਰ ਵੀ ਹੈ ਜਿਹੜੀ ਮੈਚ ਬਹੁਤ ਫਸਵੀਂ ਦਿੱਤੀ ਆ। ਕਹਿੰਦੇ ਇੱਕ ਪਾਸੇ ਜੰਗ ਜੰਗ ਐਮਐਲਏ ਤੇ ਡੀਐਸਪੀ ਸੀਗੇ, ਦੂਸਰੇ ਪਾਸੇ ਕਹਿੰਦੇ ਅਸੀਂ ਓਲਡ ਏਜ ਸੀਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਬੈਡਮਿੰਟਨ ਜਿਹੜੇ ਖੇਡਦੇ ਰਹਿਣਗੇ, ਆਸ ਕਰਦੇ ਆ। ਕੈਮਰਾਮੈਨ ਮਨਪ੍ਰੀਤ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Bagha Purana.